ਰਾਜਾ ਵੜਿੰਗ ਵੀ ਬਾਈ ਬੰਦਾ ਸਿਰਾ ਯਾਰ। ਤੇ ਅੱਜ ਬਾਈ ਵੀਰ ਆਪਾਂ ਗਏ ਵੇ ਸੀਗੇ ਕੌਂਕੀ, ਤੇ ਬਾਈ ਜੀ ਉੱਥੋਂ ਦੀ ਬਾਈ ਲੰਘੇ ਜਾਂਦੇ ਸੀ। ਬਾਈ ਜੀ ਨੇ ਉੱਥੇ ਦੇਖਿਆ ਕਿ ਧਰਮਸ਼ਾਲਾ ਥੜਾ ਬਣਿਆ ਵਾ ਸੀਗਾ, ਉੱਥੇ ਇਕੱਠ ਸੀ ਬਹੁਤ। ਤੇ ਵੀਰ ਨੇ ਬਾਈ ਲਾਈ ਗੱਡੀ ਸਾਈਡ ਤੇ, ਤੇ ਲੱਗ ਗਿਆ ਗੱਲਾਂ ਬਾਤਾਂ ਕਰਨ, ਪੁੱਛ ਦੱਸ ਕਰਨ ਵੀ ਬਾਈ ਕਿਵੇਂ ਹੋ, ਠੀਕ ਹੋ। ਤੇ ਵੀਰ ਨੇ ਬਾਈ ਸਾਰਿਆਂ ਨਾਲ ਗੱਲਾਂ ਬਾਤਾਂ ਕਰੀਆਂ ਪੂਰੇ ਪਿਆਰ ਨਾਲ ਯਾਰ। ਤੇ ਉੱਥੇ ਵੀ ਬਾਬੇ ਤਾਸ਼ ਖੇਡਦੇ ਸੀਗੇ। ਚਲੋ ਬਾਬੇ ਡਰ ਗਏ ਦੇਖ ਕੇ ਵੀ ਉਹਨਾਂ ਨੇ ਤਾਸ਼ ਚੱਕਤੀ। ਤੇ ਵੜਿੰਗ ਸਾਹਿਬ ਨੇ ਆਖਿਆ ਵੀ ਤੁਸੀਂ ਆਓ ਬੈਠੋ ਯਾਰ, ਆਪਾਂ ਤਾਸ਼ ਤੂਸ ਖੇਡਦੇ ਹਾਂ, ਕਿੱਡੀ ਕੁ ਵੱਡੀ ਗੱਲ ਆ। ਬਈ ਮੈਂ ਕਹਿੰਦਾ ਵੀ ਮੈਂ ਨਹੀਂ ਕੋਈ ਦੇਖਿਆ ਹਜੇ ਤੱਕ ਵੀ ਕੋਈ ਮੰਤਰੀ ਜਿਹੜਾ ਕਿ ਬਈ ਐਂ ਜਿੱਤ ਕੇ ਬੰਦਾ ਤੇ ਐਂ ਬਈ ਆਮ ਮੰਨ ਲਓ ਆ ਕੇ ਐਂ ਮਿਲਦਾ ਹੋਵੇ, ਬਹਿ ਜਾਂਦਾ ਹੋਵੇ ਨਾ। ਊਂ ਤਾਂ ਬਈ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬਈ ਆਮ ਹੀ ਵੀ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਸਭ ਘਰ ਘਰ ਫਿਰਦੇ ਹੁੰਦੇ ਆ ਨਾ, ਤੇ ਜਦੋਂ ਜਿੱਤ ਜਾਂਦੇ ਉਦੋਂ ਕੋਈ ਵੜਦਾ ਵੀ ਨਹੀਂ। ਤੇ ਬਈ ਵੀਰ ਨੇ ਗੱਲਾਂ ਬਾਤਾਂ ਕਰੀਆਂ ਸਾਰਿਆਂ ਨਾਲ, ਤੇ ਉੱਥੇ ਬਈ ਥੜੇ 'ਤੇ ਬਹਿ ਗਿਆ, ਤੇ ਬਹਿ ਕੇ ਬਈ ਗੱਲਾਂ ਬਾਤਾਂ ਕਰੀਆਂ, ਪਿੰਡ ਵਾਲਿਆਂ ਦੇ ਦੁੱਖ ਸੁਣੇ ਵੀ ਦੱਸੋ ਬਈ ਕੋਈ ਤਕਲੀਫ। ਤੇ ਪਿੰਡ ਵਾਲਿਆਂ ਨੇ ਬਈ ਥੜੇ ਦੀ ਡਿਮਾਂਡ ਕਰੀ ਵੀ ਬਈ ਸਾਡਾ ਥੜਾ ਵਧੀਆ ਬਣ ਜੇ। ਵੀਰ ਨੇ ਬਈ ਉਹਦੀ ਸਰਪੰਚ ਨੂੰ ਕਿਹਾ ਕਿ ਥ ਥੜੇ 'ਤੇ ਪੱਥਰ ਲਵਾ ਦੇ। ਤੇ ਬਈ ਹੁਣ ਤੁਸੀਂ ਵੀਰ ਦੀਆਂ ਗੱਲਾਂ ਬਾਤਾਂ ਵੀ ਸੁਣਿਓ ਕਿ ਯਾਰ ਬਹੁਤ ਘੈਂਟ ਲੱਗਿਆ ਆਪਾਂ ਨੂੰ ਤਾਂ ਬਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀ ਪਹਿਲਾ ਬੰਦਾ ਬਈ ਦੇਖਿਆ ਜਿਹੜਾ ਐਂ ਬਹਿ ਕੇ ਸੱਥ ਦੇ ਵਿੱਚ ਬਈ ਐਂ ਗੱਲਾਂ ਬਾਤਾਂ ਕਰਕੇ ਗਿਆ ਪੂਰਾ ਯਾਰ। ਨਹੀਂ ਅਗਲਾ ਕਹਿੰਦਾ ਵੀ ਆਪਾਂ ਕੀ ਲੈਣਾ ਹਨਾ, ਲੰਘ ਚੱਲੋ ਯਾਰ, ਵੀ ਆਪਾਂ ਜਿੱਤੇ ਵੇ ਹੈਗੇ ਆ। ਦੇਖੋ ਬਈ ਗੱਲਾਂ ਬਾਤਾਂ ਕਰੀਆਂ, ਤੁਸੀਂ ਬਈ ਸੁਣੋ ਫਿਰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਸਾਰਾ ਦਿਨ ਕਰਨ ਵਾਲੀ ਕੋਈ ਪਕੌੜੇ ਪੂੜੇ ਤਾਂ ਲਾਉਣੇ ਸੀ।
ਮੇਰੇ ਵਾਲੇ ਦੀ ਬਣਾ ਦੇ ਯਾਰ ਥੋੜੀ ਕੱਢੀ ਮੜਾ
ਜੀ ਵੀ ਕੌਂਕੇ ਰੋਕੇ ਸੀਗੇ। ਹੋਰ ਸੁਣਾਓ?
ਹੈ
ਮੈਂ ਆਉਂਗਾ ਹਜੇ ਵੀਹ ਕੁ ਦਿਨਾਂ ਨੂੰ, ਫਿਰ ਧੰਨਵਾਦ ਕਰਾਂਗੇ। ਥੋੜਾ ਜਿਹਾ ਮੌਸਮ ਠੰਡਾ ਹੋ ਜੇ, ਫਿਰ ਲੋਕ ਇਕੱਠੇ ਹੋ ਜਾਂਦੇ ਆ।
ਕੱਢੀ ਮੜਾ ਕੱਢੀ।
ਹਜੇ ਤਾਂ ਫਿਰ ਦੁੱਖ ਸੁੱਖ ਜਿੱਥੇ ਉੱਥੇ ਜਾ ਵੜੇ ਮੈਂ। ਹਜੇ ਉਹ ਲੋਕ ਸਭਾ ਵੀ ਚੱਲੀ ਜਾਂਦੀ ਹੈ ਨਾ।
ਪਚਾਸੀ ਗਿਆਰਾਂ ਉਹਦਾ ਹੋਊਗਾ ਲਓ
ਹੂੰ ਸਤਾਸੀ ਗਿਆ।
ਤੁਸੀਂ ਕਹਿੰਦੇ ਸੀ ਮੈਂ ਆਉਣਾ ਹੀ ਨਹੀਂ।
ਪਚਾਸੀ ਗਿਆਰਾਂ।
ਕਈ ਕਹਿੰਦੇ ਸੀ ਕੌਂਕੇ ਵਾਲੇ ਵੀ ਰਾਜੇ ਵੜਿੰਗ ਨੇ ਆਉਣਾ ਹੀ ਨਹੀਂ
ਜੀ ਆਇਆਂ ਨੂੰ ਜੀ, ਬਹੁਤ ਜੀ ਆਇਆਂ ਨੂੰ, ਧੰਨਵਾਦ ਵੀ ਆਏ ਆ।
ਹੈ। ਨਹੀਂ ਯਾਰ, ਤੁਸੀਂ ਵੋਟਾਂ ਪਾਈਆਂ, ਇਸ ਤਾਂ ਆਉਣਾ ਹੀ ਆਉਣਾ। ਬੇਬੇ ਜੀ, ਕੀ ਹਾਲ ਹੈ? ਮੈਂ ਆਪਾਂ ਡਿਊਟੀ ਤੇ ਗਏ, ਡੇਢ ਕਾ ਜੀ, ਡੇਢ ਕਾ ਚੱਲਿਆ ਸੀ। ਠੀਕ ਹੈ। ਡੇਢ ਕੀ ਆਪਣੇ ਮੌਤ ਹੋ ਗਈ ਕਿਸੇ ਦੀ।
ਉੱਥੇ ਨਾ ਕਰਕੇ ਯਾਰ ਉੱਥੇ ਬੈਠੀ ਹਾਂ ਉੱਥੇ
ਸਿੰਘ ਜਰਨੈਲ ਸਿੰਘ
ਕਰਾਂਗੇ ਜਾਂਦੇ ਹੋਏ, ਕਰਾਂਗੇ
ਬੈਠਾ ਮੈਂ
ਉਹਦੀ ਮੌਤ ਹੋ ਗਈ ਵਿਚਾਰੇ ਦੀ।
ਜਾਂਦੇ ਹੋਏ।
ਬੈਠਾ ਉੱਥੇ ਮੈਂ ਮੜਾ।
ਬਹੁਤ ਆ ਗਿਆ ਜੀ। ਮੈਂ ਆਖਿਆ ਵਾਹਵਾ ਸਾਰੇ ਬੈਠੇ ਆ ਬੰਦੇ ਥੜੇ ਤੇ,
ਹਾਂਜੀ,
ਆਉਣਾ ਪੱਤਾ ਪੁੱਤਾ ਤਾਂ ਆ ਜਾ।
ਸਾਡਾ ਸਾਹਿਬ ਸਾਹਿਬ ਸਾਡਾ ਕਹਾ ਥੜੇ ਦਾ ਕੰਮ ਹੀ ਬਣਾ ਕਰਾ ਦੋ ਜੀ, ਵਧੀਆ ਬਣਾਉਣਾ ਜੀ ਬੈਠਣ ਵਾਸਤੇ।
ਹੈ ਇਹ ਇਹਨਾਂ ਦਾ ਪੱਕਾ ਹੈ।
ਨਹੀਂ ਹਜੇ ਆਹ ਖਰਾਬ ਹੋਇਆ ਜੀ।
ਕਰਾ ਦਿਆਂਗੇ, ਤੂੰ ਕਹੇਂਗਾ ਟਾਈਲਾਂ ਟੂਲਾਂ ਲਾ ਦਿਆਂਗੇ ਵਧੀਆ ਜਿਹਾ। ਇਹ ਤਾਂ ਤੂੰ ਕਿਹਾ ਹੀ ਕੁਛ ਨਹੀਂ, ਮਾੜਾ ਜਿਹਾ ਊਂ ਹੀ।
ਕੋਈ ਨਹੀਂ, ਬਾਕੀ ਸਾਰਾ ਕੁਝ ਤੁਹਾਡੇ ਹੱਥ 'ਚ ਹੀ ਆ ਜੀ।
ਅੱਜ ਤਾਂ ਹੋਈ
ਹਾਂਜੀ, ਆ ਸਭ ਕੁਝ ਤੁਹਾਡੇ ਆ ਹੀ ਸਰਕਾਰ।
ਆਪਣਾ ਕਹਿ ਦੇ ਜੋ ਕਿਸੇ ਨੂੰ ਤਾਂ ਬਣਾ ਦੇ ਵਧੀਆ ਵਧੀਆ ਟਾਈਲਾਂ ਲਾ ਦੇ। ਹਾਂਜੀ ਹਾਂ,
ਫੁੱਲ ਜ਼ੋਰ ਲਾਇਆ ਜੀ।
ਹੁਣ ਜੋ ਲਾਇਆ ਤਾਂ ਵੇਖ ਲੈ, ਐਮਪੀ ਕਾਂਗਰਸ ਦਾ ਪ੍ਰਧਾਨ ਤੇਰੇ ਥੜੇ ਤੇ ਹੀ ਬੈਠਾ ਹੈ।
ਹਾਂਜੀ ਹਾਂਜੀ, ਮਿਹਰਬਾਨੀ।
ਕਿਉਂ ਬਈ, ਬੀਬੀ ਮਾਣੂ ਕੇ ਬੈਠੀ ਹੈ ਤਾਂ ਦੱਸ ਕਦੇ ਹੈਂ?
ਨਹੀਂ ਬੈਠੇ ਜੀ, ਨਹੀਂ ਬੈਠੇ, ਕੋਈ ਨਹੀਂ ਬੈਠਾ ਜੀ।
ਦਸ ਸਾਲ ਹੋ ਗਏ ਜਿਤਾਈ ਨੂੰ।
ਹਾਂਜੀ ਹਾਂਜੀ ਹਾਂਜੀ, ਜਮਾ ਨਹੀਂ ਆ ਗਈ ਜੀ।
ਚਲੋ ਅਗਲੀ ਵਾਰੀ ਫਿਰ ਲਾਵਾਂਗੇ ਕੁਛ, ਹੈਂ?
ਹਾਂਜੀ ਹਾਂਜੀ।
ਪਰ ਖੇਡਾਂਗੇ ਲਾ ਕੇ ਮਾੜਾ ਜਿਹਾ, ਐਵੇਂ ਸੁੱਕਾ ਖੇਡੇ ਦਾ ਕੀ ਫਾਇਦਾ। ਚੰਗਾ।
ਲੈ ਤੂੰ ਫੜੇਗਾ ਮਣੀ ਮੈਂ ਕਰਾਂ।
ਲੈ ਹਾਂ, ਲੈ ਆ ਜਾ ਮੜੀ।
ਚੰਗਾ ਜੀ, ਗੋਡੇ ਪਵਾ ਦੂੰਗਾ ਜੇ ਇਰਾਦਾ ਹੋਵੇ ਤਾਂ।
ਹਾਂ
ਤੇਰਾ ਉਹਨਾਂ ਬੰਦਾ ਮਿਲਿਆ ਨਹੀਂ।
ਹਾਂ, ਇੱਥੇ ਕਰ ਲੈਨੇ ਆ।
ਆਹ ਲੈ ਫੜੀ ਮਾੜਾ ਜਿਹਾ।
ਲੈ, ਰੁਕ ਜਾ ਫਿਰ।
ਮਾਮਾ ਜੀ, ਕੀ ਹਾਲ ਹੈ? ਸਾਨੂੰ ਸਭ ਪਤਾ ਹੈ ਮਾਮਾ ਕਿਹੜਾ ਹੈ,
ਲੈ ਇੱਧਰ ਮੈਂ ਵੀ ਕਰਾਉਣੀ ਆ।
ਕਰ ਲਾ।
ਭਾਣਜਾ ਕਿਹੜਾ।
ਮਾਰੀ ਇੱਧਰ ਖਿੱਚੀ ਮੜਾ।